ਅੱਗੇ ਵਧਾਂਗੇ। ਨਾਭਾ ਦੇ ਕੋਰਟ ਕੰਪਲੈਕਸ ਦੇ ਵਿੱਚ ਪ੍ਰੈਕਟਿਸ ਕਰ ਰਹੇ ਵਕੀਲ ਯਸ਼ਪਾਲ ਗੋਇਲ ਦਾ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ। ਇਹ ਘਟਨਾ ਨੂੰ ਹਮਲਾਵਰਾਂ ਨੇ ਉਦੋਂ ਅੰਜਾਮ ਦਿੱਤਾ ਜਦੋਂ ਵਕੀਲ ਆਪਣੇ ਘਰ ਤੋਂ ਕੁਝ ਦੂਰੀ ਤੇ ਕਾਰ ਦੇ ਵਿੱਚ ਗੋਲਡਨ ਸਿਟੀ ਘਰ ਜਾ ਰਿਹਾ ਸੀ ਤਾਂ ਅਚਾਨਕ ਹਮਲਾਵਰਾਂ ਨੇ ਵਕੀਲ ਦੇ ਪਿੱਛੇ ਦੀ ਕਾਰ ਮਾਰੀ ਅਤੇ ਜਦੋਂ ਵਕੀਲ ਬਾਹਰ ਨਿਕਲਿਆ ਤਾਂ ਹਮਲਾਵਰਾਂ ਨੇ ਰੋਡ ਦੇ ਨਾਲ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ। ਮੌਕੇ ਤੇ ਪੁਲਿਸ ਦੇ ਵੱਲੋਂ ਇਸ ਸੰਬੰਧੀ ਛਾਣਬੀਣ ਕੀਤੀ ਜਾ ਰਹੀ ਹੈ। ਪੀੜਤ ਵਕੀਲ ਨਾਭਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ ਤੇ ਪੀੜਤ ਵਕੀਲ ਦੀ ਪਤਨੀ ਵੀ ਵਕੀਲ ਹੈ ਜਿਸ ਦਾ ਰੋ ਰੋ ਕੇ ਬੁਰਾ ਹਾਲ ਹੈ।
ਇਹ ਜੀ ਰੋਟੀ ਦੇ ਪੁਲਾਂ ਤੇ ਚਿੱਟਾ ਵਿਕਦਾ। ਇੱਕ ਸਰਬਜੀਤ ਕੌਰ ਏਲੀਅਸ ਹੈ, ਉਹਦੇ ਗੁਆਂਢ 'ਚ ਤਿੰਨ ਚਾਰ ਪੰਜ ਘਰ ਨੇ ਜਿਹੜੇ ਚਿੱਟਾ ਖੁੱਲ੍ਹ ਕੇ ਵੇਚਦੇ ਨੇ। ਮੇਰੇ ਦੋਸਤ ਚਿੱਟਾ ਐਡਿਕਟ ਹੋ ਗਏ ਸੀਗੇ, ਜਿਹਨੇ ਕਟਾਇਆ ਮੈਨੂੰ। ਜਾ ਕੇ ਉੱਥੇ ਵੀਡੀਓ ਬਣਾਉਣ ਲੱਗ ਗਿਆ ਉਹਨਾਂ ਦੀਆਂ ਚਿੱਟਾ ਵੇਚਦੇ ਦੀਆਂ, ਤੇ ਉਹ ਮੇਰੇ ਤੋਂ ਬਹੁਤ ਪਰੇਸ਼ਾਨ ਸੀ। ਉਹਨਾਂ ਦਾ ਚਿੱਟਾ ਵੇਚਣਾ ਮੈਂ ਔਖਾ ਕਰ ਰੱਖਿਆ ਸੀ।
ਅੱਜ ਕੀ ਗੱਲ ਹੋਈ ਹੈ ਜਿਹੜਾ ਅੱਜ
ਇਹ ਉਹਨਾਂ ਨੇ ਭੇਜੇ ਨੇ ਜੀ, ਉਹਨਾਂ ਨੇ ਭੇਜੇ ਨੇ।
ਹਮਲਾ?
ਮੇਰੇ ਤੇ ਪੰਜ ਮੁੰਡਿਆਂ ਨੇ ਹਮਲਾ ਕੀਤਾ ਜੀ।
ਕਾਹਦੇ ਤੇ ਆਏ ਸੀਗੇ ਉਹ?
ਰਿਟਸ ਗੱਡੀ ਤੇ ਆਏ ਸੀ ਜੀ।
ਠੀਕ ਹੈ।
ਤੁਹਾਡੀ ਕੀ ਗੱਡੀ ਲੈ ਕੌਣ ਕੌਣ?
ਮੇਰੀ ਗੱਡੀ ਖੋਹ ਕੇ ਲੈ ਗਏ।
ਹਾਲੇ ਤਾਂ ਅ, ਬੰਦਾ ਦਾ- ਦਾਖਲ ਹੋਇਆ ਤੇ ਉਹ ਉਹਦਾ ਬਿਆਨ ਲਿਖ ਕੇ ਜੋ ਅੱਗੇ ਦੀ ਕਾਰਵਾਈ ਹੋਊਗੀ ਉਹ ਕਰਦੇ ਆ। ਹਲੇ ਸਰਸਰੀ ਉਸ ਤੋਂ ਪੁੱਛਗਿੱਛ ਕੀਤੀ ਹੈ, ਜਿਹੜਾ ਦਰਦ ਚ ਹੋਣ ਕਰਕੇ ਸਹੀ ਤਰ੍ਹਾਂ ਦੱਸ ਨਹੀਂ ਸਕਿਆ। ਬਾਕੀ ਤਫ- ਉਹ ਬਿਆਨ ਲਿਖ ਕੇ ਉਹਦੀ ਤਫਤੀਸ਼ ਕੀਤੀ ਜਾਊਗੀ।
ਜਿਵੇਂ ਕਾਰ ਵੀ ਖੋਹ ਕੇ ਲੈ ਗਏ ਤੇ ਹੋਰ ਸਮਾਨ ਵੀ ਖੋਹ ਕੇ ਲੈ ਗਏ।
ਹਾਂਜੀ, ਜੋ ਹਲੇ ਬਿਆਨ ਦੇ ਵਿੱਚ ਲਿਖਾਊਗਾ ਉਹਦੇ ਮੁਤਾਬਕ ਉਹਦੀ ਕਾਰਵਾਈ ਕਰ ਦਾਂਗੇ। ਹਲੇ ਉਹਦਾ ਜੇਰੇ ਇਲਾਜ ਹੈ ਤੇ ਉਸ ਤੋਂ ਬਾਅਦ ਇਹਦਾ ਬਿਆਨ ਲਿਖ ਕੇ ਕਰਦੇ ਆ ਕਾਰਵਾਈ।
ਪੇਸ਼ੇ ਤੋਂ ਕੰਮ ਕੀ ਕਰਦਾ ਜੀ?
ਸੱਟਾਂ ਕਿੱਥੇ ਮੱਰੀ?
ਇਹ ਪੇਸ਼ੇ ਤੋਂ ਐਡਵੋਕੇਟ ਹੈ ਜੀ ਤੇ ਗੋਲਡਨ ਸਿਟੀ ਵਿੱਚ ਇਹਦੀ ਰਿਹਾਇਸ਼ ਹੈ। ਬਾਕੀ ਇੱਕ ਵਾਰ ਇਹਦੀ ਪੁੱਛਗਿੱਛ ਕਰਕੇ ਬਾਕੀ
ਘਰੇ ਘਰੇ ਕੀਤਾ ਜੀ ਵਾਰਦਾਤ ਜੀ?
ਘਰ ਦੇ ਬਾਹਰ।
ਘਰ ਦੇ ਬਾਹਰ।
ਹਾਂਜੀ।
ਬਰੀਜਾ ਗੱਡੀ ਕਿਵੇਂ ਲੈ ਗਏ, ਕਿੰਨੇ ਬੰਦੇ ਸੀ?
ਕੀ ਲੱਗਦਾ ਕੀ ਹੈ ਜੀ?
ਬਾਕੀ ਉਹ ਡਿਟੇਲ ਚ ਲਿਖਾਊਗਾ ਜਿਵੇਂ ਬਿਆਨ, ਉਹ ਉਵੇਂ ਦੀ ਕਾਰਵਾਈ ਕਰਦਾ।
ਮਿਊਚੁਅਲ ਜਾਣਕਾਰੀ ਚ ਕੀ ਸਾਹਮਣੇ ਆਇਆ ਜੀ, ਕੀ ਕੁਛ ਲੜਾਈ ਝਗੜੇ ਦਾ ਕਾਰਨ?
ਤੇ ਕੁਛ ਇਹਦੇ ਜਾਣਕਾਰ ਹੈਗੇ ਨੇ ਬੰਦੇ ਜਿਨ੍ਹਾਂ ਤੇ ਇਹ ਸ਼ੱਕ ਜ਼ਾਹਰ ਕਰ ਰਹੇ ਹੈ। ਬਾਕੀ ਜਿਵੇਂ ਇਹ ਬਿਆਨ ਲਿਖਾਊਗਾ ਉਵੇਂ ਦੀ ਕਾਰਵਾਈ ਕੀਤੀ ਜਾਊ।
ਟੋਟਲ ਕਿੰਨੇ ਜਣੇ ਆਏ ਸੀਗੇ ਜਿਹੜੇ?
ਪੰਜ ਬੰਦੇ ਦੱਸ ਰਹੇ।